ਪਿਛਲੇ ਦਿਨੀ ਪੰਜਾਬ ਵਿਧਾਨ ਸਭਾ ਹਾਊਸ ਦੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਕਾਂਗਰਸ ਦੇ ਐਮਐਲਏ ਸੁਖਪਾਲ ਸਿੰਘ ਖਹਿਰਾ ਨੂੰ ਉਸਦੇ ਸ਼ਡਿਊਲਡ ਟਾਈਮ ਮੁਤਾਬਕ ਵੀ ਉਸ ਨੂੰ ਬੋਲਣ ਦਾ ਮੌਕਾ ਨਾ ਦੇਣ, ਸਗੋਂ ਉਸ ਨੂੰ ਨਾਮਜ਼ਦ ਕਰਕੇ ਹਾਊਸ ਵਿੱਚੋਂ ਬਾਹਰ ਕੱਢਣ ਦਾ ਜੋ ਨਾਦਰਸ਼ਾਹੀ ਫਰਮਾਨ ਜਾਰੀ ਕੀਤਾ ਗਿਆ ਸੀ, ਉਹ ਲੋਕਤੰਤਰ ਨੂੰ ਸ਼ਰਮਸ਼ਾਰ ਕਰਨ ਵਾਲਾ ਬੇਹੱਦ ਨਿੰਦਣਯੋਗ ਕਾਰਾ ਸਾਬਤ ਹੁੰਦਾ ਵਿਖਾਈ ਦਿੰਦਾ ਆ। ਸਪੀਕਰ ਵਿਧਾਨ ਸਭਾ ਹਾਊਸ ਦਾ ਮਾਲਕ ਨਹੀਂ ਹੁੰਦਾ, ਉਹ ਸਿਰਫ ਵਿਧਾਨ ਸਭਾ ਹਾਊਸ ਦਾ ਕਸਟੋਡੀਅਨ ਹੁੰਦਾ, ਜਿਸ ਦੀ ਵਿਧਾਨ ਸਭਾ ਹਾਊਸ ਨੂੰ ਸੁਚੱਜੇ ਢੰਗ ਨਾਲ ਚਲਾਉਣ ਦੀ ਜ਼ਿੰਮੇਵਾਰੀ ਹੁੰਦੀ ਆ। ਪਰ ਸਪੀਕਰ ਸਾਹਿਬ ਦੀ ਇਹ ਕਾਰਵਾਈ ਪੱਖਪਾਤ ਅਤੇ ਸੁਖਪਾਲ ਖਹਿਰਾ ਨਾਲ ਕੋਈ ਨਿੱਜੀ ਰੰਜਿਸ਼ ਵਿਖਾਈ ਦਿੰਦੀ ਲੱਗਦੀ ਆ। ਪਰ ਵਿਧਾਨ ਸਭਾ ਹਾਊਸ ਕੋਈ ਆਪਸੀ ਨਿੱਜੀ ਰੰਜਿਸ਼ ਕੱਢਣ ਵਾਲੀ ਜਗ੍ਹਾ ਨਹੀਂ, ਸਗੋਂ ਇਹ ਉਹ ਜਗ੍ਹਾ ਜਿੱਥੇ ਸੂਬੇ ਦੇ ਲੋਕਾਂ ਵੱਲੋਂ ਆਪੋ ਆਪਣੇ ਹਲਕਿਆਂ ਵਿੱਚੋਂ ਨੁਮਾਇੰਦੇ ਚੁਣ ਕੇ ਆਪੋ ਆਪਣੇ ਹਲਕਿਆਂ ਦੇ ਮੁੱਦਿਆਂ ਬਾਰੇ ਵਿਚਾਰ ਚਰਚਾ ਕਰਨ ਲਈ ਭੇਜੇ ਜਾਂਦੇ ਆ। ਪਰ ਅੱਜ ਦੀ ਸਿਆਸਤ ਇੰਨੀ ਗਰਕ ਚੁੱਕੀ ਆ ਕਿ ਇਹ ਜਗ੍ਹਾ ਰਾਜਨੀਤਿਕ ਪਾਰਟੀਆਂ ਵਾਲਿਆਂ ਦੀ ਦੰਗਲ ਬਣ ਕੇ ਰਹਿ ਗਈ ਆ। ਹੁਣ ਕੁਲਤਾਰ ਸਿੰਘ ਸੰਧਵਾਂ ਵੱਲੋਂ ਕਾਂਗਰਸੀ ਵਿਧਾਇਕ ਦੇ ਖਿਲਾਫ ਅਜਿਹੀ ਕਾਰਵਾਈ ਇਹ ਸਾਬਤ ਕਰਦੀ ਵਿਖਾਈ ਦਿੰਦੀ ਹੈ ਕਿ ਸੰਧਵਾਂ ਸਾਹਿਬ ਆਪ ਆਮ ਆਦਮੀ ਪਾਰਟੀ ਦੇ ਲੀਡਰ ਆ ਤੇ ਇਸ ਕਰਕੇ ਉਹਨਾਂ ਵੱਲੋਂ ਦੂਸਰੀਆਂ ਵਿਰੋਧੀ ਰਾਜਨੀਤਿਕ ਪਾਰਟੀਆਂ ਦੇ ਬੁਲਾਰਿਆਂ ਨਾਲ ਪੱਖਪਾਤ ਵਾਲਾ ਰਵੱਈਆ ਅਖਤਿਆਰ ਕੀਤਾ ਜਾਂਦਾ ਆ, ਜਦ ਕਿ ਸਪੀਕਰ ਸਾਹਿਬ ਦੀ ਸ਼ਡਿਊਲਡ ਮੁਤਾਬਕ ਵਿਧਾਨ ਸਭਾ ਵਿੱਚ ਬੈਠੇ ਹਰ ਨੁਮਾਇੰਦੇ ਨੂੰ ਸ਼ਡਿਊਲਡ ਮੁਤਾਬਕ ਬੋਲਣ ਦਾ ਜਾਂ ਕਹਿ ਲਓ ਕਿ ਆਪੋ ਆਪਣੇ ਹਲਕੇ ਦੇ ਲੋਕਾਂ ਦੀ ਗੱਲ ਕਹਿਣ ਦਾ ਮੌਕਾ ਦੇਣ ਦੀ ਜ਼ਿੰਮੇਵਾਰੀ ਹੁੰਦੀ ਆ। ਆਪਾਂ ਇੱਥੇ ਕਿਸੇ ਵੀ ਰਾਜਨੀਤਿਕ ਪਾਰਟੀ ਦਾ ਸਮਰਥਨ ਨਹੀਂ ਕਰ ਰਹੇ, ਕਿਉਂਕਿ ਇਹ ਸਾਰੇ ਰਾਜਨੀਤਿਕ ਪਾਰਟੀਆਂ ਵਾਲੇ ਇੱਕੋ ਹੀ ਥੈਲੇ ਦੇ ਚੱਟੇ ਵੱਟੇ ਹੁੰਦੇ ਆ। ਵਿਰੋਧੀ ਧਿਰ ਵਾਲੇ ਜਦੋਂ ਖੁਦ ਸੱਤਾ ਵਿੱਚ ਬੈਠੇ ਹੁੰਦੇ ਆ ਤਾਂ ਉਦੋਂ ਉਹਨਾਂ ਦਾ ਰਵੱਈਆ ਵੀ ਅਜਿਹਾ ਹੀ ਹੁੰਦਾ ਆ। ਆਪੋ ਆਪਣੇ ਹਲਕੇ ਦੇ ਲੋਕਾਂ ਦੀ ਇਹ ਗੱਲ ਵੀ ਉਦੋਂ ਹੀ ਕਰਦੇ ਆ ਜਦੋਂ ਇਹ ਵਿਰੋਧੀ ਧਿਰ ਵਿੱਚ ਬੈਠੇ ਹੋਣ। ਪਰ ਜਦੋਂ ਵੀ ਕੋਈ ਹਾਊਸ ਦਾ ਮੈਂਬਰ ਪੰਜਾਬ ਦੇ ਲੋਕਾਂ ਦੀ ਸੰਵੇਦਨਸ਼ੀਲ ਮੁੱਦੇ ਤੇ ਗੱਲ ਕਰਨੀ ਚਾਹੁੰਦਾ ਹੋਵੇ ਤਾਂ ਉਸ ਨੂੰ ਗੱਲ ਕਰਨ ਦਾ ਮੌਕਾ ਨਾ ਦੇਣਾ, ਇਹ ਪੰਜਾਬ ਦੇ ਲੋਕਾਂ ਨਾਲ ਸਰਾਸਰ ਨਾਇਨਸਾਫੀ ਆ। ਚਾਹੇ ਉਹ ਮੈਂਬਰ ਕਿਸੇ ਵੀ ਪਾਰਟੀ ਦਾ ਹੋਵੇ, ਪਰ ਉਸ ਵਕਤ ਉਹ ਪੰਜਾਬ ਦੇ ਲੋਕਾਂ ਦੀ ਗੱਲ ਸਰਕਾਰ ਅੱਗੇ ਰੱਖਦਾ ਆ। ਇੱਥੇ ਸੁਖਪਾਲ ਸਿੰਘ ਖਹਿਰਾ ਦੀ ਆਵਾਜ਼ ਦਬਾਉਣਾ ਪੰਜਾਬ ਦੇ ਲੋਕਾਂ ਦੀ ਆਵਾਜ਼ ਦਬਾਉਣ ਦੇ ਬਰਾਬਰ ਆ। ਇੱਕ ਖਾਸ ਤੇ ਜ਼ਰੂਰੀ ਗੱਲ ਜਿਹੜੀ ਵਿਧਾਨ ਸਭਾ ਹਾਊਸ ਵਿੱਚ ਪਿਛਲੇ 70 ਸਾਲਾਂ ਦੇ ਰਿਕਾਰਡ ਵਿੱਚ ਪਹਿਲੀ ਵਾਰ ਹੋ ਰਹੀ ਆ, ਉਹ ਇਹ ਕਿ ਸਭਾ ਦੀ ਕਾਰਵਾਈ ਕੈਮਰੇ ਸਾਹਮਣੇ ਹੋ ਰਹੀ ਆ ਔਰ ਕੈਮਰਾ ਸਿਰਫ ਤਾਂ ਸਿਰਫ ਮੁੱਖ ਮੰਤਰੀ ਦੇ ਚਿਹਰੇ ਤੇ ਫਿਕਸ ਕਰਕੇ ਰੱਖਿਆ ਜਾਂਦਾ ਰਿਹਾ। ਵਿਰੋਧੀ ਪਾਰਟੀਆਂ ਦੀ ਗੱਲ ਤਾਂ ਛੱਡੋ, ਸਰਕਾਰ ਦੇ ਆਪਣੇ ਵਿਧਾਇਕਾਂ ਦਾ ਚਿਹਰਾ ਵੀ ਵਿਖਾਇਆ ਨਹੀਂ ਜਾਂਦਾ। ਹਾਂ, ਵਿੱਚ ਵਿੱਚ ਕਦੇ-ਕਦੇ ਸਪੀਕਰ ਸਾਹਿਬ ਵੱਲ ਘੁਮਾ ਦਿੱਤੇ ਜਾਣ ਦਾ ਹੁਕਮ ਕੈਮਰਾਮੈਨ ਨੂੰ ਜਾਰੀ ਹੋਇਆ ਲੱਗਦਾ।
ਦੂਜੀ ਗੱਲ, ਕਿ ਸਰਕਾਰ ਦੇ ਆਪਣੇ ਬਾਕੀ ਦੇ ਵਿਧਾਇਕ ਸਿਰਫ ਉੱਥੇ ਤਮਾਸ਼ਾ ਵੇਖਣ ਲਈ ਬੈਠੇ ਹੁੰਦੇ ਆ? ਕੀ ਉਹਨਾਂ ਦੇ ਆਪੋ ਆਪਣੇ ਹਲਕਿਆਂ ਦੇ ਕੋਈ ਮੁੱਦੇ ਨਹੀਂ ਤੇ ਜਾਂ ਕਿ ਸਾਰੇ ਹੱਲ ਹੋ ਚੁੱਕੇ ਆ ਕਿ ਉਹਨਾਂ ਨੂੰ ਬੋਲਣ ਦੀ ਨਹੀਂ ਦਿੱਤਾ ਜਾਂਦਾ, ਤੇ ਜਾਂ ਫਿਰ ਸਾਰਿਆਂ ਨੇ ਠੇਕਾ ਮੁੱਖ ਮੰਤਰੀ ਨੂੰ ਦੇ ਦਿੱਤਾ ਕਿ ਹਾਲਾਂਕਿ ਸਰਕਾਰ ਦੇ ਉਹ ਵਿਧਾਇਕ ਵੀ ਤਾਂ ਲੋਕਾਂ ਨੇ ਆਪੋ ਆਪਣੇ ਹਲਕੇ ਦੀ ਗੱਲ ਕਰਨ, ਆਪੋ ਆਪਣੇ ਹਲਕੇ ਦੀਆਂ ਦੁੱਖ ਤਕਲੀਫਾਂ ਬਾਰੇ ਵਿਚਾਰ ਚਰਚਾ ਕਰਨ ਲਈ ਭੇਜੇ ਆ। ਇਹ ਕਿਸ ਤਰ੍ਹਾਂ ਹੋ ਸਕਦਾ ਕਿ 117 ਹਲਕਿਆਂ ਦਾ ਲੇਖਾ ਜੋਖਾ ਸਿਰਫ ਮੁੱਖ ਮੰਤਰੀ ਦੀ ਹੀ ਜ਼ਿੰਮੇਵਾਰੀ ਹੈ? ਫਿਰ ਤਾਂ ਭਗਵੰਤ ਮਾਨ ਮੁੱਖ ਮੰਤਰੀ ਨਾ ਹੋਇਆ, ਧਰਮਰਾਜ ਹੀ ਹੋਇਆ, ਜਿਹੜਾ ਸਾਰਿਆਂ ਦਾ ਵਹੀ ਖਾਤਾ ਚੁੱਕੀ ਬੈਠਾ। ਸ਼ਾਇਦ ਤਾਂ ਹੀ ਸਾਡੇ ਹਲਕੇ ਦੇ ਹਾਲਾਤ ਇੰਨੇ ਤਰਸਯੋਗ ਬਣੇ ਹੋਏ ਨੇ ਪਿਛਲੇ 4 ਸਾਲਾਂ ਤੋਂ, ਪਰ ਪਹਿਲਾਂ ਇੱਦਾਂ ਕਦੇ ਹੋਇਆ ਨਹੀਂ। ਇਹ ਆਪਣੇ ਆਪ 'ਚ ਇੱਕ ਅਨੋਖਾ ਮਾਮਲਾ ਹੈ। ਔਰ ਦੂਸਰਾ ਕਿ ਵਿਰੋਧੀ ਧਿਰ 'ਚ ਬੈਠੇ ਕਿਸੇ ਮੈਂਬਰ ਨੂੰ ਗੱਲ ਰੱਖਣ ਦਾ ਮੌਕਾ ਹੀ ਨਾ ਦਿੱਤਾ ਜਾਵੇ। ਚਲੋ, ਸਾਨੂੰ ਨਹੀਂ ਪਤਾ ਕਿ ਇਹਨਾਂ ਦੀ ਆਪਸੀ ਕੀ ਰੰਜਿਸ਼ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਨਾ ਬੋਲਣ ਦੇਣ ਤੇ ਉਸ ਵੱਲੋਂ ਆਵਾਜ਼ ਚੁੱਕੇ ਜਾਣ ਤੇ ਉਸ ਦੇ ਖਿਲਾਫ ਹੁਣ ਵਿਜੀਲੈਂਸ ਦੀ ਫਾਈਲ ਖੋਲ੍ਹ ਦਿੱਤੀ ਗਈ ਆ। ਇਸ ਦਾ ਮਤਲਬ ਤਾਂ ਇਹ ਹੋਇਆ ਕਿ ਸਰਕਾਰ ਵੱਲੋਂ ਵਿਰੋਧੀਆਂ ਦੀਆਂ ਫਾਈਲਾਂ ਪਹਿਲਾਂ ਦਬਾ ਹੀ ਇਸੇ ਲਈ ਜਾਂਦੀਆਂ ਹਨ ਕਿ ਇਹਨਾਂ ਵੱਲੋਂ ਸਵਾਲ ਪੁੱਛੇ ਜਾਣ ਤੇ ਡਰਾਇਆ ਧਮਕਾਇਆ ਜਾ ਸਕੇ, ਤਾਂ ਕਿ ਦੂਸਰੇ ਵੀ ਸਰਕਾਰ ਖਿਲਾਫ ਮੂੰਹ ਨਾ ਖੋਲ੍ਹ ਸਕਣ ਤੇ ਵਿਰੋਧੀ ਧਿਰ ਦੇ ਮੈਂਬਰ ਸਰਕਾਰ ਦੀਆਂ ਨਲਾਇਕੀਆਂ ਲੋਕਾਂ ਸਾਹਮਣੇ ਨਾ ਲਿਆ ਸਕਣ। ਚਲੋ, ਇਹ ਤਾਂ ਹੋਈ ਵਿਧਾਨ ਸਭਾ ਵਿੱਚ ਬੈਠੇ ਇਹਨਾਂ ਦੀ ਆਪਸੀ ਖਿੱਚੋਤਾਣ ਦੀ ਗੱਲ। ਹੁਣ ਗੱਲ ਕਰਦੇ ਹਾਂ ਆਪਾਂ ਪੱਤਰਕਾਰਾਂ ਤੇ ਪਰਚੇ ਦਰਜ ਕਰਨ ਦੀ, ਜੋ ਪਿਛਲੇ ਦਿਨੀ 8-10 ਦੇ ਕਰੀਬ ਪੱਤਰਕਾਰਾਂ ਤੇ ਸਰਕਾਰ ਵੱਲੋਂ ਪਰਚੇ ਦਰਜ ਕਰਨ ਦਾ ਮਾਮਲਾ ਸਾਹਮਣੇ ਆਇਆ, ਜੋ ਅਕਸਰ ਲੋਕ ਹਿੱਤ ਦੀ ਗੱਲ ਕਰਨ ਤੋਂ ਨਹੀਂ ਝਿਜਕਦੇ, ਚਾਹੇ ਉਹ ਉਹਨਾਂ ਨੂੰ ਸਰਕਾਰ ਦੇ ਨਾਲ ਮੱਥਾ ਹੀ ਕਿਉਂ ਨਾ ਡਾਹੁਣਾ ਪਵੇ, ਉਹ ਪਿੱਛੇ ਨਹੀਂ ਹਟਦੇ ਤੇ ਸਰਕਾਰ ਦੀਆਂ ਨਲਾਇਕੀਆਂ ਜਨਤਾ ਸਾਹਮਣੇ ਰੱਖਦੇ ਰਹਿੰਦੇ ਆ। ਜਿਨ੍ਹਾਂ ਵਿੱਚੋਂ ਇੱਕ ਸ੍ਰੀ ਮਾਨਿਕ ਗੋਇਲ, ਆਰਟੀਆਈ ਕਾਰਕੁਨ, ਜਿਨ੍ਹਾਂ ਨੇ ਆਰਟੀਆਈ ਰਾਹੀਂ ਸਵਾਲ ਕੀਤਾ ਸੀ ਕਿ ਪਿਛਲੇ ਦਿਨੀ ਮੁੱਖ ਮੰਤਰੀ ਦੇ ਵਿਦੇਸ਼ ਦੌਰੇ ਦੌਰਾਨ ਸਰਕਾਰੀ ਹੈਲੀਕਾਪਟਰ ਦੀ ਵਰਤੋਂ ਕਿਸ ਵੱਲੋਂ ਕੀਤੀ ਜਾਂਦੀ ਰਹੀ ਤੇ ਕਿਉਂ? ਇਸ ਦਾ ਜਵਾਬ ਦੇਣ ਦੀ ਬਜਾਏ ਉਹਨਾਂ ਤੇ ਪਰਚਾ ਦਰਜ ਕਰ ਦਿੱਤਾ ਗਿਆ। ਹਾਲਾਂਕਿ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਮੁੱਖ ਮੰਤਰੀ ਦੀ ਗੈਰ ਹਾਜ਼ਰੀ ਵਿੱਚ ਸਰਕਾਰੀ ਹੈਲੀਕਾਪਟਰ ਵਿੱਚ ਕੌਣ ਹੈ ਜੋ ਝੂਟੇ ਮਾਟੇ ਲੈ ਸਕਦਾ। ਪਰ ਇਹ ਤਾਂ ਸਰਾਸਰ ਬੇਈਮਾਨੀ ਹੈ ਜੋ ਜਨਤਾ ਦੇ ਪੈਸੇ ਨਾਲ ਖਿਲਵਾੜ ਕਰਕੇ ਕੀਤੀ ਜਾ ਰਹੀ ਹੈ। ਸਰਕਾਰੀ ਹੈਲੀਕਾਪਟਰ ਦੀ ਵਰਤੋਂ ਮੁੱਖ ਮੰਤਰੀ ਵੱਲੋਂ ਉਦੋਂ ਕੀਤੀ ਜਾਂਦੀ ਹੈ ਜਦੋਂ ਜਨਤਾ ਲਈ ਜ਼ਰੂਰੀ ਹੋਵੇ, ਕਿਉਂਕਿ ਇਸ ਉੱਪਰ ਹੋਣ ਵਾਲਾ ਖਰਚਾ ਜਨਤਾ ਦੇ ਪੈਸਿਆਂ ਨਾਲ ਹੀ ਕੀਤਾ ਜਾਂਦਾ। ਤੇ ਜੇਕਰ ਇਸ ਦਾ ਇਸਤੇਮਾਲ ਨਜ਼ਾਰੇ ਲੈਣ ਲਈ ਕੀਤਾ ਗਿਆ ਹੋਵੇ ਤਾਂ ਫਿਰ ਜਨਤਾ ਨਾਲ ਹੈ ਨਾ ਸਰਾਸਰ ਧੋਖਾ ਤੇ ਉਲਟਾ ਇਸ ਬਾਰੇ ਪੁੱਛੇ ਜਾਣ ਤੇ ਪਰਚਾ ਕਰ ਦਿੱਤਾ ਜਾਣਾ। ਨਾਲੇ ਚੋਰ ਤੇ ਨਾਲੇ ਚਤਰ ਵਾਲੀ ਕਹਾਵਤ ਸਿੱਧ ਹੁੰਦੀ ਜਾਪਦੀ ਆ। ਇਸੇ ਤਰ੍ਹਾਂ ਹੀ ਬਾਕੀ ਦੇ ਪੱਤਰਕਾਰਾਂ ਤੇ ਪਰਚੇ ਕੀਤੇ ਜਾਣਾ ਇਹ ਸਾਬਤ ਕਰਦਾ ਹੈ ਕਿ 2026 ਚੋਣਾਂ ਦਾ ਸਾਲ ਸ਼ੁਰੂ ਹੋ ਚੁੱਕਿਆ ਹੈ, ਕਿਉਂਕਿ 2027 ਵਿੱਚ ਚੋਣਾਂ ਹੋਣੀਆਂ ਤੇ ਸਰਕਾਰ ਉਹਨਾਂ ਸਾਰਿਆਂ ਦਾ ਮੂੰਹ ਬੰਦ ਕਰਨਾ ਚਾਹੁੰਦੀ ਹੈ ਜੋ ਸਰਕਾਰ ਦੀਆਂ ਕਮਜ਼ੋਰੀਆਂ, ਸਰਕਾਰ ਦੀਆਂ ਨਲਾਇਕੀਆਂ ਲੋਕਾਂ ਸਾਹਮਣੇ ਨਸ਼ਰ ਕਰਨ ਦੀ ਕੋਸ਼ਿਸ਼ ਕਰਦੇ ਆ। ਪਰ ਇਹ ਕਾਰਵਾਈ ਲੋਕਤੰਤਰ ਦਾ ਗਲਾ ਘੁੱਟਣ ਤੇ ਸੰਵਿਧਾਨ ਦੇ ਨਾਲ ਖਿਲਵਾੜ ਕਰਨ ਵਾਲੀ ਨੀਤੀ ਆ।
ਇਸ ਤੋਂ ਇਲਾਵਾ ਪੰਜਾਬ ਦੇ ਲੋਕਾਂ ਦੀ ਗੱਲ ਕਰਦੇ ਕੁਝ ਇਨਕਲਾਬੀ ਜਥੇਬੰਦੀਆਂ ਦੇ ਆਗੂ, ਜਿਨ੍ਹਾਂ ਬਾਰੇ ਖਬਰ ਆ ਰਹੀ ਹੈ ਕਿ ਜਿਨ੍ਹਾਂ ਵਿੱਚੋਂ ਕੁਝ ਇੱਕ ਨੂੰ ਮਜ਼ਦੂਰ ਜਥੇਬੰਦੀ ਦੇ ਆਗੂਆਂ ਦੇ ਪਰਚੇ ਦਰਜ ਕੀਤੇ ਜਾ ਰਹੇ ਆ ਤੇ ਕੁਝ ਇੱਕ ਨੂੰ ਕਿਤੇ ਗ੍ਰਿਫਤਾਰ ਵੀ ਕੀਤਾ ਜਾ ਰਿਹਾ। ਜਦ ਕਿ ਸੀਐਮ ਮਾਨ ਸਾਹਿਬ ਵੱਲੋਂ ਵਿਧਾਨ ਸਭਾ ਵਿੱਚ ਖੁਦ ਰੌਲਾ ਪਾਇਆ ਜਾਂਦਾ ਰਿਹਾ ਕਿ ਜਦੋਂ ਪੰਜਾਬ ਦੇ ਮਿਹਨਤ ਮੁਸ਼ੱਕਤ ਕਰਨ ਵਾਲੇ ਮਜ਼ਦੂਰਾਂ ਦੀ ਗੱਲ ਕਰਨ ਦਾ ਟਾਈਮ ਹੁੰਦਾ ਤਾਂ ਵਿਰੋਧੀ ਧਿਰ ਵਿੱਚ ਬੈਠੇ ਕਾਂਗਰਸੀ ਵਿਧਾਇਕ ਕੁਝ ਕੁ ਘੰਟੇ ਵੀ ਹਾਊਸ ਵਿੱਚ ਨਹੀਂ ਬਹਿੰਦੇ ਤੇ ਜਿਹੜੇ ਮਜ਼ਦੂਰ ਜਥੇਬੰਦੀਆਂ ਦੇ ਲੀਡਰ ਮਜ਼ਦੂਰਾਂ ਦੀ ਗੱਲ ਕਰਦੇ ਆ ਤਾਂ ਉਹਨਾਂ ਖਿਲਾਫ ਪਰਚੇ ਦਰਜ ਕਰਕੇ ਗ੍ਰਿਫਤਾਰ ਕੀਤਾ ਜਾ ਰਿਹਾ, ਜਦ ਕਿ ਜਥੇਬੰਦੀਆਂ ਦੇ ਆਗੂ ਖਾਸ ਕਰਕੇ ਕੇਂਦਰ ਸਰਕਾਰ ਦੀਆਂ ਮਜ਼ਦੂਰ ਵਿਰੋਧੀ ਗਤੀਵਿਧੀਆਂ ਦੇ ਖਿਲਾਫ ਹੀ ਆਵਾਜ਼ ਚੁੱਕਦੇ ਆ। ਦਰਅਸਲ ਮਾਮਲਾ ਇਹ ਹੈ ਕਿ ਸੀਐਮ ਮਾਨ ਲੋਕਾਂ 'ਚ ਹੀਰੋ ਬਣਨਾ ਚਾਹੁੰਦੇ ਆ, ਕਿਉਂਕਿ ਉਹ ਚਾਹੁੰਦੇ ਆ ਕਿ ਸਿਰਫ ਮੈਂ ਹੀ ਕੇਂਦਰ ਦੇ ਖਿਲਾਫ ਬੋਲਾਂ, ਲੋਕ ਮੈਨੂੰ ਹੀ ਦੇਖਣ, ਕਿਉਂਕਿ ਉਹਨਾਂ ਨੂੰ ਵਹਿਮ ਹੈ ਕਿ ਜੋ ਮੈਨੂੰ ਪਤਾ ਉਹ ਮੈਨੂੰ ਹੀ ਪਤਾ, ਬਾਕੀ ਤਾਂ ਐਵੇਂ ਬੇਵਜ੍ਹਾ ਹੀ ਨੇ। ਜੇਕਰ ਪੰਜਾਬ ਦੇ ਕਿਸਾਨ, ਮਜ਼ਦੂਰ ਜਾਂ ਪੱਤਰਕਾਰ ਭਾਈਚਾਰਾ ਕੇਂਦਰ ਦੀਆਂ ਨੀਤੀਆਂ ਖਿਲਾਫ ਆਵਾਜ਼ ਚੁੱਕਦੇ ਆ ਤਾਂ ਮੁੱਖ ਮੰਤਰੀ ਸਾਹਿਬ ਆਪਣੀ ਪਾਵਰ ਦਾ ਨਜਾਇਜ਼ ਇਸਤੇਮਾਲ ਕਰਦੇ ਹੋਏ ਉਹਨਾਂ ਦਾ ਗਲਾ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਪਰ ਲੋਕ ਸਿਆਣੇ ਆ, ਜਨਤਾ ਸਭ ਜਾਣਦੀ ਆ ਕਿ ਕੌਣ ਕਿੰਨੇ ਪਾਣੀ 'ਚ ਹੈ ਤੇ ਕਿੰਨਾ ਚਿਰ ਰਹਿ ਸਕਦਾ। ਜਿਸ ਤਰ੍ਹਾਂ ਸੀਐਮ ਮਾਨ ਨੇ ਵਿਧਾਨ ਸਭਾ ਵਿੱਚ ਸੁਖਬਾਲ ਸਿੰਘ ਖਹਿਰਾ ਦਾ ਟਾਈਮ ਦਾ ਖੁਦ ਇਸਤੇਮਾਲ ਕਰਦਿਆਂ ਹੋਇਆਂ ਸਪੀਕਰ ਦੇ ਜ਼ਰੀਏ ਉਹਨਾਂ ਨੂੰ ਹਾਊਸ ਵਿੱਚੋਂ ਬਾਹਰ ਕੀਤਾ, ਪੱਤਰਕਾਰਾਂ ਵੱਲੋਂ ਸਵਾਲ ਪੁੱਛੇ ਜਾਣ ਤੇ ਪਰਚੇ ਦਰਜ ਕਰ ਦਿੱਤੇ, ਆਰਟੀਆਈ ਪਾਉਣ ਤੇ ਉਸ ਦਾ ਜਵਾਬ ਦੇਣ ਦੀ ਬਜਾਏ ਪਰਚਾ ਦਰਜ ਕਰ ਲਿਆ ਤੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ ਮੁਕੇਸ਼ ਮਲੌਦ ਨੂੰ ਗ੍ਰਿਫਤਾਰ ਕੀਤੇ ਜਾਣ ਦੀ ਜੋ ਕਾਰਵਾਈ ਹੈ ਨਾ, ਇੱਥੋਂ ਇਹ ਸਾਬਤ ਹੁੰਦਾ ਕਿ ਸੀਐਮ ਮਾਨ ਆਪਣੇ ਅਕੀਦਿਆਂ, ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਦੇ ਇਸ਼ਾਰਿਆਂ ਤੇ ਕਠਪੁਤਲੀ ਬਣਦੇ ਹੋਏ ਪੰਜਾਬ ਦੇ ਲੋਕਾਂ ਦੀ ਆਵਾਜ਼ ਦਬਾਉਣਾ ਚਾਹੁੰਦੇ ਆ, ਕਿਉਂਕਿ ਪਿਛਲੇ ਦਿਨੀ ਮਨੀਸ਼ ਸਿਸੋਦੀਆ ਵੱਲੋਂ ਸ਼ਰੇਆਮ ਬਿਆਨ ਦਿੱਤਾ ਗਿਆ ਸੀ ਕਿ 2027 ਦੀਆਂ ਚੋਣਾਂ ਜਿੱਤ ਕੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਦੁਬਾਰਾ ਆਪਣੀ ਸਰਕਾਰ ਬਣਾਊਗੀ, ਚਾਹੇ ਇਹਦੇ ਲਈ ਸਾਮ ਦਾਮ ਦੰਡ ਭੇਦ ਹੀ ਕਿਉਂ ਨਾ ਵਰਤਣੇ ਪੈਣ। ਸੋ ਇਸੇ ਬਿਆਨ ਮੁਤਾਬਕ ਸੀਐਮ ਕਾਰਵਾਈ ਕਰਦੇ ਹੋਏ ਲੋਕਤੰਤਰ ਦਾ ਘਾਣ ਕਰਦੇ ਜਾ ਰਹੇ ਆ, ਪਰ ਇਸ ਤਰ੍ਹਾਂ ਹੋਣਾ ਨਹੀਂ, ਕਿਉਂਕਿ ਜਨਤਾ ਸਤਰਕ ਹੋ ਚੁੱਕੀ ਹੈ, ਲੋਕੀ ਸਭ ਜਾਣਦੇ ਆ। ਅਸੀਂ ਪੰਜਾਬ ਦੀ ਜਨਤਾ ਨੂੰ ਇਹ ਅਪੀਲ ਕਰਨੀ ਚਾਹਾਂਗੇ ਕਿ 2027 ਦੀਆਂ ਚੋਣਾਂ 'ਚ ਚੰਗੇ ਮਾੜੇ ਦੀ ਪਹਿਚਾਣ ਕਰਕੇ ਆਪਣੀ ਵੋਟ ਦੀ ਵਰਤੋਂ ਕਰਕੇ ਪੰਜਾਬ ਵਿੱਚ ਸਰਕਾਰ ਚੁਣਿਓ। ਆਮ ਆਦਮੀ ਨੇ ਹੋਰ ਰਾਜਾਂ ਵਿੱਚ ਬਹੁਤ ਹੱਥ ਪੈਰ ਮਾਰੇ, ਪਰ ਕਿਸੇ ਵੀ ਹੋਰ ਸੂਬੇ ਵਿੱਚ ਇਹ ਆਪਣੇ ਪੈਰ ਨਹੀਂ ਜਮਾ ਸਕੇ। ਸਗੋਂ ਦਿੱਲੀ ਦੀ ਜਨਤਾ ਨੇ ਇਹਨਾਂ ਨੂੰ ਦਿੱਲੀ ਵਿੱਚ ਮੂੰਹ ਨਹੀਂ ਲਾਇਆ, ਇਸੇ ਕਰਕੇ ਇਹ ਸਾਰੇ ਪੰਜਾਬ ਵਿੱਚ ਡੇਰੇ ਜਮਾਈ ਬੈਠੇ ਆ ਤੇ ਪਾਰਟੀ ਦੇ ਸੀਨੀਅਰ ਹੋਣ ਦੇ ਨਾਂ ਤੇ ਪੰਜਾਬ ਦੀ ਜਨਤਾ ਸਿਰੋਂ ਸੱਤਾ ਸੁੱਖ ਭੋਗ ਰਹੇ ਆ। ਜਾਂਦੇ ਜਾਂਦੇ ਅਸੀਂ ਪੱਤਰਕਾਰ ਭਰਾਵਾਂ ਤੇ ਪੰਜਾਬ ਦੇ ਲੋਕਾਂ ਦੀ ਆਵਾਜ਼ ਚੁੱਕਣ ਵਾਲੇ ਕਿਸਾਨ ਤੇ ਮਜ਼ਦੂਰ ਆਗੂਆਂ ਦਾ ਸਮਰਥਨ ਕਰਦੇ ਹਾਂ ਤੇ ਡਟ ਕੇ ਸਾਥ ਦਿੰਦੇ ਹਾਂ ਤੇ ਸਰਕਾਰ ਵੱਲੋਂ ਪੰਜਾਬ ਦੇ ਲੋਕਾਂ ਦੀ ਆਵਾਜ਼ ਕੁਚਲਣ ਦੀ ਕੋਸ਼ਿਸ਼ ਕਰਨ ਦੀ ਘੋਰ ਨਿੰਦਾ ਕਰਦੇ ਹਾਂ।